ਮੱਛਰ ਕੱਟਣ ਨਾਲ ਹੀ ਹੁੰਦਾ ਆ, ਮੱਛਰ ਕੱਟਣ ਨਾਲ ਇਨਫੈਕਸ਼ਨ ਹੋ ਜਾਂਦੀ ਹੈ ਤੇ ਲੀਵਰ। ਪੈਰ ਦੇ ਚੈੱਕ ਕਰ ਲਓ, ਬੇਠ ਵਾਲੀ ਜਗ੍ਹਾ ਆ, ਉੱਪਰ ਵਾਲੀਆਂ ਮਾਦੀਆਂ। ਕੀ ਹਾਲ ਚਾਲ ਹੈ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਲੋ ਵੀ ਰੰਗ ਲਾਉਣ ਦੇ ਕਬੂਤਰਾਂ ਦੇ ਬੜਾ ਘੈਂਟ ਘੈਂਟ ਸੀਦਾ ਲਾਈ ਜਾਂਦਾ ਓਏ।
ਹੋਰ।
ਆਹ ਨਵੀਆਂ ਕਬੂਤਰੀਆਂ ਪੱਠੇ ਜਿਹੜੀਆਂ ਆਪਾਂ ਕੱਢੇ ਸੀਗੇ, ਇਹਨਾਂ ਨੂੰ ਰੰਗ ਲਾਉਣ ਡਏ ਆਪਾਂ ਜਿਹੜੇ ਛੱਡੜਿਆ। ਇਹਨਾਂ 'ਚੋਂ ਬੱਚੇ ਕੱਢਦੀ ਸੀ ਤੇ ਉਧਰ ਹੀ ਪਾ ਦੀ।
ਬੱਚੇ ਉੱਧਰ ਪਾ ਦੇਣੇ। ਉਹ ਮੈਂ ਤਾਂ ਕੱਲ ਸ਼ਾਮ ਤਾਂ ਛੱਡੇ ਸੀ, ਮੈਂ ਕਿਹਾ ਨਵਾਂ ਖੁੱਡਾ ਪਾ ਇਹਨਾਂ ਦਾ।
ਆਹੋ ਆਹੋ,
ਤਾਂ ਚੱਕਰ ਸੀਗਾ, ਹੋਰ ਨਹੀਂ ਕੁਛ। ਬਸ ਬਸ।
ਲਾਲਾ ਰੰਗ ਲਵੇੜੀ ਜਾਂਦਾ ਅੱਜ ਹੈ।
ਹੋਰ।
ਦੋ ਕਬੂਤਰੀਆਂ ਬਾਬੇ ਛੱਡੀਆਂ, ਕਬੂਤਰ ਆਪਾਂ ਕੱਢੇ ਨਹੀਂ ਕਿਉਂਕਿ ਲੰਬੇ ਬਹੁਤ ਚੱਲ ਗਏ ਆ, ਤਾਂ ਇਸ ਕਰਕੇ ਟਰੇ ਯਾਰ ਕੱਢੀ ਨਹੀਂ ਕੱਲ, ਬਿੱਠਾਂ ਵਿੱਚ ਕਰਤੀਆਂ ਇਹਨਾਂ ਨੇ। ਹੁਣ ਧੋਨੇ ਆ, ਕੱਲ ਸ਼ਹਿਰ ਚਲ ਗਏ ਸੀ ਨਾ ਉਹਦੇ ਕਰਕੇ। ਤੇ ਦੋ ਕਬੂਤਰੀਆਂ ਆਪਣੀਆਂ ਉੜਦੀਆਂ। ਓ ਚੱਕੋ ਬਈ, ਟਾਂਗੀ ਅੱਜ ਲਾਈ ਆ, ਲਾਹ ਕੇ ਡਾਇਆ ਕਰ। ਇੱਕ ਹਨੇਰੀ ਕਰਕੇ ਵੀ ਲਾਈ, ਉੱਡ ਨਾ ਜਾਵੇ ਕਿਤੇ ਕਬੂਤਰ, ਜਦੋਂ ਥੱਲੇ ਆਉਣਗੀਆਂ ਫਿਰ ਲਾ ਲਾਂਗੇ। ਇੱਕ ਯਾਰ ਲਾਹ ਕੇ ਡਾਇਆ ਕਰਨੀਆਂ ਆਪਣੀਆਂ ਕਬੂਤਰੀਆਂ, ਚੜ੍ਹਦੀਆਂ ਨਹੀਂ ਬਾਹਰ ਯਾਰ। ਕਬੂਤਰ ਕੋਈ ਵੀ ਛੱਡਦੇ ਆ ਨਾ ਬਾਜੀ ਤੇ, ਦੂਸਰੇ ਨੂੰ ਟਾਂਗੀ ਨਹੀਂ ਚੜ੍ਹਦਾ ਆਪਣਾ। ਆਪਾਂ ਲਾਉਂਦੇ ਖੜੀ ਕਰਕੇ ਟਾਂਗੀ। ਹੁਣ ਟਾਂਗੀ ਲਾ ਕੇ ਆਵਾਜ਼ ਮਾਰ ਕੇ ਉਹਦਾ ਲਾਈ ਦੀ ਵੀ ਆਦਤ ਵੀ ਪਾਈ ਸੀ, ਪਰ ਫੇਰ ਵੀ ਨਹੀਂ ਚੜ੍ਹਦੀਆਂ ਬਾਹਰ। ਪਿਛਲੇ ਤੋਂ ਪਿਛਲੇ ਸਾਲ ਵੀ ਨਹੀਂ ਚੜ੍ਹਦੇ ਤੇ ਪਿਛਲੇ ਸਾਲ ਵੀ ਨਹੀਂ ਚੜ੍ਹੇ ਤੇ ਐਤਕੀ ਵੀ ਨਹੀਂ ਟਾਂਗੀ ਚੜ੍ਹਦੇ ਸ਼ਾਮ ਨੂੰ। ਕਬੂਤਰ ਕੈੜੇ ਹੋ ਜਾਂਦੇ ਛਤਰੀ ਦੇਖ ਕੇ, ਤੇ ਇਸ ਕਰਕੇ ਟਾਂਗੀ ਲਾਹ ਕੇ ਆਵਾਜ਼ ਮਾਰ ਕੇ ਉਡਾਇਆ ਕਰਾਂਗੇ। ਆਹ ਬੱਚੇ ਬਾਬੇ ਆਪਣਾ ਕਾਲੀਆ, ਕਾਲੀਆ ਤਾਂ ਆਪਾਂ ਉਡਾਉਣਾ ਨਹੀਂ, ਇਸਕੋ ਤਾਂ ਰੋਕ ਦਿਆ ਹਮਨੇ। ਬਾਕੀ ਵੀ ਬੱਚੇ ਆਹ ਬਾਬੇ ਛੱਡਾਂਗੇ ਇਹਨਾਂ ਨੂੰ, ਇਹ ਗਾਂਹ ਕੰਮ ਆਊਗੇ ਆਪਣੇ, ਪੱਟ ਪੁੱਟ ਕੇ ਇਹਨਾਂ ਨੂੰ ਸਰ ਕਰ ਲਾਂਗੇ ਆਪਾਂ। ਜੁਲਾਈ ਜੁਲੂਈ ਵਾਲੀਆਂ ਬਾਜ਼ੀਆਂ ਦੂਸਰ ਵਾਲੀਆਂ, ਇਹਨਾਂ ਨੂੰ ਚੰਗੀ ਤਰ੍ਹਾਂ ਗੇਜ ਪਾ ਕੇ ਢਾਂਗੀ ਚੜਨ ਦੀ ਫੇਰ ਛੱਡਾਂਗੇ ਇਹਨਾਂ ਨੂੰ। ਤੇ ਬਾਬਿਓ ਕਈਆਂ ਦੇ ਕਮੈਂਟ ਆਉਂਦੇ ਸੀ ਫੈਂਸਣੀਆਂ ਤੋਂ, ਮੈਂ ਵੀਡੀਓ ਪਾਈ ਵੀ ਹੋਈ ਆ ਬਾਬਿਓ, ਜਿਹੜੀ ਜ਼ਹਿਰਬਾ ਬਹੁਤ ਨਿਕਲਦਾ। ਆਹ ਦੇਖ ਲਓ ਵੀ ਕਿਹੜਾ ਮਹੀਨਾ ਚੱਲਦਾ ਪਿਆ, ਕਿੰਨੀ ਗਰਮੀ ਆ। ਆਹ ਬੱਚੇ ਆਪਣੇ ਆ ਚੈੱਕ ਕਰੋ ਜਰਾ, ਬਾਬਾ ਬਚਾ ਕੇ ਰੱਖੇ। ਕੋਈ ਵੀ ਬੱਚੇ ਦੇ ਨੱਕ ਮੂੰਹ ਪੈਰ ਤੇ ਦੇਖੋ, ਠੀਕ ਹੈ, ਕੋਈ ਕਿਸੇ ਦੇ ਜ਼ਹਿਰਬਾ ਨਹੀਂ, ਕੁਛ ਨਹੀਂ ਤੇ ਹੋਵੇ ਵੀ ਨਾ। ਬਾਕੀ ਤੁਹਾਨੂੰ ਮੈਂ ਦੱਸਿਆ ਸੀ ਜਿਹੜਾ ਟੈਰਾਮਾਈਸਿਨ ਦਾ ਪਾਊਡਰ, ਟੈਟਰਾਸਾਈਕਲਿਨ ਦਾ, ਉਹ ਤੀਜੇ ਚੌਥੇ ਦਿਨ ਬੱਚਿਆਂ ਨੂੰ ਪਾਇਆ ਕਰੋ, ਉਹਦੇ ਨਾਲ ਮੱਛਰ ਲੜਨਾ, ਇਨਫੈਕਸ਼ਨ ਨਹੀਂ ਹੁੰਦੀ। ਸਭ ਤੋਂ ਜ਼ਿਆਦਾ ਮੈਨੂੰ ਇੰਨਾ ਲੱਗਦਾ ਕਿ ਮੇਰੇ ਖੁੱਡੇ 'ਚ ਇੰਨਾ ਕੁ ਮਸ਼ੀਲੇ ਦੱਸੀ ਕਿੰਨਾ ਮੱਛਰ ਹੁੰਦਾ ਬਈ, ਹੈਂ, ਮੱਖੀਆਂ ਵਾਂਗੂ ਮੱਛਰ ਹੁੰਦਾ।
ਬਹੁਤ ਮੱਛਰ ਹੁੰਦਾ ਸੀ।
ਹੁਣ ਅੱਜ ਇਹੀ ਇਲਾਜ ਕਰਨਾ, ਕੋਈ ਕਬੂਤਰਾਂ ਦਾ ਖੂਨ ਪੀਂਦੇ ਇਹ, ਰਾਤ ਸੌਣ ਨਹੀਂ ਦਿੰਦਾ ਮੱਛਰ। ਤੇ ਇੱਥੇ ਜਾਲੀ ਜੂਲੀ ਮੱਛਰ ਜਿਹੜੀ ਲਿਆ ਕੇ ਨਾ, ਮੱਛਰ ਕੀ ਹੁੰਦੀ ਮੱਛਰਦਾਨੀ, ਉਹ ਲਾਵਾਂਗੇ ਸਾਈਡਾਂ ਤੇ, ਤੇ ਸਾਰੇ ਪਾਸੇ ਬੰਦ ਕਰ ਦੇਣਾ ਵੀ ਅੰਦਰ ਮੱਛਰ ਨਾ ਆਵੇ। ਮੱਛਰ ਬਹੁਤ ਜ਼ਿਆਦਾ ਹੁੰਦਾ ਤੇ ਤੁਸੀਂ ਫਿਰ ਵੀ ਦੇਖ ਲਓ, ਆਹ ਲਓ, ਆਹ ਛੋਟੇ ਬੱਚੇ ਆ, ਆਹ ਦੇਖ ਲਓ ਚੀਕੜ ਬੱਚਾ ਨਿੱਕਾ ਜਿਹਾ, ਲਓ ਆਹ ਬੱਚਾ ਦੇਖ ਲਓ, ਨੱਕ ਮੂੰਹ ਪੈਰ ਦੇ ਚੈੱਕ ਕਰ ਲਓ, ਬੇਠ ਵਾਲੀ ਜਗ੍ਹਾ ਕੁਛ ਵੀ ਨਹੀਂ ਕਿਤੇ ਵੀ, ਹਨਾ। ਆਹ ਪੈਰ ਦੇਖੋ ਇਹਨਾਂ ਦੇ ਸਾਫ਼ ਆ ਬਿਲਕੁਲ, ਛੋਟੇ ਛੋਟੇ ਬੱਚਾ ਨਾਲੇ ਦਾਣਾ ਲੈਣ ਡਿਆ ਪਿਓ ਕੋ। ਤੇ ਉਹ ਟੈਰਾਮਾਈਸਿਨ ਦੇ ਵੀਰੇ ਵਧੀਆ ਪਾਵਰ ਚੱਲ, ਤੇ ਟੈਰਾਮਾਈਸਿਨ ਨਾ ਬੰਦ ਕਰਿਆ ਕਰੋ ਇਹਨਾਂ ਦੀ, ਦੂਜੇ ਤੀਜੇ ਦਿਨ ਪਾਇਆ ਕਰੋ ਬੱਚਿਆਂ ਨੂੰ। ਤੇ ਜ਼ਹਿਰਬਾਰੀ ਹੋਊਗਾ 10 ਕੁ ਦਿਨ ਪਾ ਦਿਓ, ਬਾਅਦ ਚੋਂ ਜ਼ਹਿਰਬਾ ਹੋਣਾ ਹੀ ਨਹੀਂ। ਬਾਹਰੋਂ ਨਾ ਕਬੂਤਰ ਲਿਆ ਕੇ ਪਾਇਓ ਕੋਈ ਵੀ, ਜਦੋਂ ਆਪਾਂ ਬਾਹਰੋਂ ਕਬੂਤਰ ਪਾ ਕੇ ਲਿਆ ਕੇ ਪਾਉਂਦੇ ਆ ਨਾ, ਉਹਦੇ ਨਾਲ ਵੀ ਚੱਕਰ ਆ ਜਾਂਦਾ, ਬਿਮਾਰੀ ਆ ਜਾਂਦੀ ਉਹ। ਲਓ ਬਾਬੇ ਰੰਗ ਲਾਤਾ ਸਾਰੀਆਂ ਦੀ।
ਮੋਟਾ ਮੋਟਾ ਲਾਤਾ, ਬਾਕੀ ਫਿਰ ਸਹੀ ਤਰੀਕੇ ਨਾਲ ਲਾ ਲਾਂਗੇ ਹਨਾ। ਇਹ ਸ਼ੀਲੇ ਨੇ ਇਕੱਲੇ ਨਹੀਂ ਲਾਇਆ ਸੀਗਾ, ਤੇ ਆਹ ਮੈਂ ਲਾਇਆ ਇੱਕ ਆਹ ਪੋਟੇ ਤੇ, ਇੱਕ ਉਹ ਕਾਲੇ ਪੋਟੇ ਤੇ, ਉਹਦੇ ਵੀ ਥੋੜਾ ਜਿਹਾ ਉੱਤੇ ਨੂੰ ਲੱਗ ਗਿਆ। ਤੇ ਇੱਕ ਦੋ ਦੀਆਂ ਕੱਛਾਂ ਜਿਹੀਆਂ ਲਾਈਆਂ ਬਸ ਮਾੜੀਆਂ ਮਾੜੀਆਂ, ਮੈਂ ਮਾੜਾ ਮਾੜਾ ਹੀ ਰੰਗ ਲਾਉਂਦਾ ਹੁੰਦਾ ਉਸ ਹਿਸਾਬ ਨਾਲ ਹੀ। ਲਓ ਜੀ ਬਾਬੇ, ਬਦਾਮ ਲੱਗੇ ਆ ਛਿੱਲਣ, ਤੇ ਬਦਾਮ ਬਦੂਮ ਛਿੱਲ ਕੇ, ਕਿਉਂਕਿ ਅੱਜ ਡਾਏ ਨਹੀਂ Kabootar, ਇਕੱਲੇ ਬਦਾਮ ਹੀ ਪਾਉਣੇ ਇਹਨਾਂ ਨੂੰ। ਛਿੱਲ ਛਿੱਲ ਇੱਧਰ ਰੱਖੀ ਜਾਂਦੇ। ਚਾਹ, ਓਏ ਹੋਏ, ਚਾਹ ਸੀ ਆ ਮਟਰੀ ਸ਼ੀਲਾ ਛੱਡ ਗਿਆ ਖਾ ਖੂ ਕੇ, ਚਾਹ ਚੂ ਪੀ ਕੇ ਚਲ ਗਿਆ, ਉਹਨੂੰ ਮਾੜਾ ਜਿਹਾ ਕੰਮ ਪੈ ਗਿਆ। ਤੇ ਅੱਜ ਵੀ ਬਾਬੇ ਕਬੂਤਰੀਆਂ ਦੋ ਛੱਡੀਆਂ ਹੋਈਆਂ ਤੇ ਉੜਦੀਆਂ ਹੀ ਆ, ਤੇ ਹਜੇ ਵਧੀਆ ਫਿਰੀ ਜਾਂਦੀਆਂ। ਐਨ ਠਹਿਰ ਕੇ ਲਾਉਂਦੇ ਆ ਦੋਨਾਂ ਜਣੀਆਂ ਨੂੰ, ਤੇ ਬਾਕੀ ਆ ਬਦਾਮ ਬਦੂਮ ਛਿੱਲੀਏ ਜਦ ਤਾਈਂ, ਬਾਕੀ ਕਬੂਤਰਾਂ ਨੂੰ ਪਾਈਏ ਜਿਹੜੇ ਆਪਾਂ ਰੋਕੇ ਹੋਏ ਆ। ਲਓ ਵੀ ਬਾਬੇ, ਗਿਰੀਆਂ ਗੁਰੀਆਂ ਛਿੱਲ ਲਈਆਂ ਆ। ਮੱਖੀਆਂ ਯਾਰ ਬੜੀ ਜਾਨ ਖਾਂਦੀਆਂ ਮੱਖੀਆਂ। ਤੇ ਕਬੂਤਰੀ ਬਿਠਾ ਲਈ ਆਪਾਂ, ਤੇ ਇੱਕ ਕਬੂਤਰੀ ਉੱਡਦੀ ਆ ਹਜੇ, ਉਹ ਨਹੀਂ ਬੈਠੀ। ਤੇ ਬਦਾਮ ਬਦੂਮ ਪਾ ਕੇ ਬਾਬੇ ਮਿਲਦੇ ਆ ਹਨਾ, ਬਦਾਮ ਵੀ ਪਾ ਲਈਏ। ਬਾਬੇ ਸ਼ੀਲੇ ਦੇ ਕੋਠੇ ਤੇ ਜੋੜਾ ਲੱਗੇ ਛੱਡਣ ਇੱਕ ਆਪਣਾ ਇੱਥੇ, ਇਹਦੇ ਕਲੀਆਂ ਵਾਲੇ ਬੱਚੇ ਕਢਾਵਾਂਗੇ। ਕਬੂਤਰੀ ਥੋੜੀ ਆਂਡਿਆਂ ਤੋਂ ਬੰਦ ਹੋਈ ਸੀ, ਉੱਥੇ ਫਿਰ ਗਾਹ ਜਿਹਾ ਜ਼ਿਆਦਾ ਆ, ਉੱਥੇ ਕੇਅਰ ਨਹੀਂ ਹੋਣੀ ਕਿ ਨਹੀਂ ਸ਼ੀਲਿਆ?
ਸਹੀ ਆ ਬਸ ਚੱਲ।
ਤੇ ਇੱਥੇ ਛੱਡਾਂਗੇ ਇਹਨਾਂ ਨੂੰ। ਆਪਣੀ ਵੱਡੀ ਮੇਨ ਕਬੂਤਰੀ ਆ ਜਿਹੜੀ, ਸਾਰੀ ਨਸਲ ਆਪਣੇ ਕੋਲ ਇਹਦੀ ਹੋਈ ਆ ਇਸੇ ਕਬੂਤਰੀ ਦੀ। ਤੇ ਇਹ ਛੱਡਤਾ ਇੱਥੇ ਜੋੜਾ, ਇੱਥੇ ਮਿੱਟੀ ਮੁੱਟੀ ਖਾਣਗੀਆਂ ਕੁੱਕੜਾਂ ਨਾਲ ਤੇ ਚੱਲ ਪਊ ਕੰਮ ਹਨਾ। ਬਾਬੇ ਇਹਨਾਂ ਨੂੰ ਵੀ ਬਦਾਮ ਬਦੂਮ ਪਾਤੇ ਸੀ, ਤੇ ਆਹ ਰਾਣੀ ਨੂੰ ਵੀ ਉੱਤੇ ਛੱਡ ਦਿੰਨੇ ਆ। Kabootar ਗਰਮ ਹੋਣ ਲੱਗ ਪਏ ਉੱਪਰ ਉੱਪਰਾਂ ਤੋਂ, ਤੇ ਇਹਨਾਂ ਦਾ ਹੁਣ ਆਪਾਂ ਨੂੰ ਧਿਆਨ ਰੱਖਣਾ ਪੈਣਾ। ਕੂਲਰ ਲਾਉਂਦੇ ਆ, ਕਿਉਂਕਿ Kabootar ਜਦੋਂ ਹੱਥ ਲਾਉਂਦੇ ਆ ਇਹਨਾਂ ਦਾ Kabootar ਗਰਮ ਨਹੀਂ, ਉੱਤੋਂ ਗਰਮ, ਜਦੋਂ ਪਰ ਗਰਮ ਨਹੀਂ ਹੋਣੇ ਚਾਹੀਦੇ Kabootar ਦੇ ਬਾਹਲੇ। ਤੇ ਉਹਦਾ ਹਲਕਾ ਤੇ ਚਲੋ Kabootar ਰਹਿੰਦਾ ਹੀ ਗਰਮ ਆ, ਜਦੋਂ ਇਹਦਾ ਖੁੱਡੇ 'ਚ ਬੈਠਾ Kabootar ਗਰਮ ਨਹੀਂ ਹੋਣਾ ਚਾਹੀਦਾ ਉੱਤੋਂ। ਉੱਪਰਲੇ ਪਰ ਜਿਹੜੇ ਹੁੰਦੇ ਆ ਉਹ ਵੀ ਮਾੜੇ ਆ। ਤੇ ਲਓ ਬਾਬਿਓ ਕੱਟੀ, ਕਿਉਂਕਿ ਆ ਜਿਹੜਾ ਦੱਖਣ ਚੱਲਦਾ ਨਾ ਤੇ ਬਾਹਲਾ ਭੈੜਾ ਆ ਕਬੂਤਰਾਂ ਵਾਸਤੇ ਵੀ। ਇੱਥੇ ਆਪਾਂ ਮੱਛਰਦਾਨੀ ਲਿਆ ਕੇ ਨਾ ਉਹ ਲਾਉਣੀ ਆ। ਮੈਂ ਇੱਕ ਦੋ ਵੀਡੀਓ 'ਚ ਕਹਿ ਵੀ ਦਿੱਤਾ, ਅੱਜ ਫੇਰ ਗਏ ਸੀ ਸ਼ਹਿਰ, ਫੇਰ ਚੇਤਾ ਭੁੱਲ ਗਿਆ। ਤੇ ਲਾ ਕੇ ਸਾਰਿਆਂ ਤੇ ਜਿਹੜਾ ਘੱਟਾ ਆ ਹੁਣ ਆ ਧੂੜੀ ਮਿੱਟੀ ਦਾ, ਇਹ ਵੀ ਅੰਦਰ ਨਹੀਂ ਆਊਗਾ, ਉਹ ਛਾਨਣੀ ਰੋਕ ਲਿਆ ਕਰੂਗੀ ਬਾਹਰ ਹੀ ਜਾਲੀ ਜਿਹੀ ਜਿਹੜੀ ਲਾਵਾਂਗੇ। ਅੱਜ ਦਾ ਜਿਹੜਾ ਟੋਪਿਕ ਆ ਵੀ ਆਪਾਂ ਕਰਦੇ ਆ ਵੀਡੀਓ ਤੇ, ਜਿਹੜੇ ਆਹ ਫੈਂਸੜੀਆਂ ਫੂੰਸੜੀਆਂ ਇਹ ਬਾਈ ਕਹਿੰਦੇ ਹੋਈ ਜਾਂਦੇ ਕਈ, ਤੇ ਮੈਂ ਤੁਹਾਨੂੰ ਪਹਿਲਾਂ ਵੀ ਬੱਚੇ ਦਿਖਾਏ ਹਨਾ। ਤੇ ਉਹ ਵੀਰੇ ਜਿਹੜੇ ਹੁੰਦਾ ਇਹ ਮੱਛਰ ਕੱਟਣ ਨਾਲ ਹੀ ਹੁੰਦਾ ਆ। ਮੱਛਰ ਕੱਟਣ ਨਾਲ ਇਨਫੈਕਸ਼ਨ ਹੋ ਜਾਂਦੀ ਹੈ ਤੇ ਲੀਵਰ ਕਮਜ਼ੋਰ ਹੋ ਜਾਂਦਾ ਤੇ ਉਹਦੇ ਨਾਲ ਗਰਮੀ ਪੈ ਜਾਂਦੀ ਹੈ ਤੇ ਉਹਨਾਂ ਦੇ ਦਾਣੇ ਨਿਕਲ ਆਉਂਦੇ ਆ। ਤੇ ਜੇ ਪ੍ਰੋਬਲਮ ਆਉਂਦੀ ਆ, ਪਹਿਲੀ ਗੱਲ ਤਾਂ ਇਹ ਪ੍ਰੋਬਲਮ ਆਉਣੀ ਨਹੀਂ ਚਾਹੀਦੀ ਹੈ ਨਾ। ਜੇ ਤੁਹਾਡੇ ਖੁੱਡੇ 'ਚ ਤੁਸੀਂ Kabootar ਬਾਹਰੋਂ ਨਹੀਂ ਪਾਉਂਦੇ ਲਿਆ ਕੇ ਜਾਂ ਕੁਛ ਵੀ ਗਰਮ ਚੀਜ਼ਾਂ ਪਾਈਆਂ ਹੁੰਦੀਆਂ ਜਾਂ ਕੁਛ ਵੀ, ਆਪਾਂ ਗਰਮੀ ਨਹੀਂ ਕੱਢਦੇ ਕਬੂਤਰਾਂ ਦੀ, ਬੱਚਿਆਂ ਦੀ ਜਾਂ ਕਿਸੇ ਦੀ ਵੀ। ਤੁਸੀਂ ਟੈਰਾਮਾਈਸਿਨ ਦਾ ਪਾਊਡਰ ਜਿਹੜਾ ਲੈਣਾ ਆ, ਉਹ ਤੁਸੀਂ ਇੱਕ ਚੁਟਕੀ ਇੱਕ ਕੁੰਡੇ 'ਚ ਸਿੱਟ ਦੇਣੀ ਆ, ਕੁੱਜੇ 'ਚ, ਹਫ਼ਤੇ 'ਚ ਦੋ ਵਾਰੀ ਬੱਚਿਆਂ ਵਾਲਿਆਂ ਨੂੰ, ਜਿਹੜੇ ਬੱਚੇ ਪਾਲਦੇ ਆ ਨਾ, ਬੱਚਿਆਂ ਨੂੰ ਵੀ ਪਾਣੀ ਜਾਵੇ ਤਾਂ ਮਾਂ ਪਿਓ ਵੀ ਪੀਣ। ਤੇ ਉਹਦੇ ਨਾਲ ਵੀਰੇ ਕੋਈ ਵੀ ਕਿਸੇ ਵੀ ਬੱਚੇ ਨੂੰ ਜ਼ਹਿਰਬਾ ਨਹੀਂ ਹੋਊਗਾ, ਕਦੀ ਵੀ ਨਹੀਂ ਹੋਊਗਾ ਜੇ ਤੁਸੀਂ ਇਹ ਚੀਜ਼ ਵਰਤੀ ਜਾਓਗੇ। ਪਾਵਰ ਜੈਲ ਆਉਂਦੀ ਹੈ ਵੀਰੇ, ਤੇ ਪਾਵਰ ਜੈਲ ਤੁਸੀਂ ਪਾਇਆ ਕਰੋ, ਠੀਕ ਆ। ਦੋ ਦੋ ਬੂੰਦਾਂ ਬੱਚਿਆਂ ਨੂੰ ਡੇਲੀ ਸਵੇਰੇ ਸ਼ਾਮ ਦਿਆ ਕਰੋ, ਜਿਹੜੇ ਛੋਟੇ ਬੱਚੇ ਆ ਪਾਲਦੇ, 10 ਕੁ ਦਿਨ ਦੇ ਦੇ ਦਿਆ ਕਰੋ ਤੇ ਕਦੀ ਵੀ ਜ਼ਹਿਰਬਾ ਨਹੀਂ ਨਿਕਲੂਗਾ। ਨਾਲ ਟੈਰਾਮਾਈਸਿਨ ਦਾ ਪਾਊਡਰ ਕੁੰਡੇ 'ਚ ਪਾਉਣਾ ਆ ਤੇ ਜਿਹੜੀ ਪਾਵਰ ਜੈਲ ਆ, ਉਹ ਤੁਸੀਂ ਦੋ ਦੋ ਬੂੰਦਾਂ ਸਵੇਰੇ ਸ਼ਾਮ ਬੱਚੇ ਨੂੰ ਦੇਣੀਆਂ ਹੀ ਆ। ਇੱਕ ਤਾਂ ਬੱਚਾ ਪਲਦਾ ਸੋਹਣਾ, ਦਿਨਾਂ 'ਚ ਹੀ ਪਲ ਜਾਂਦਾ, ਇੱਕ ਉਹਨੂੰ ਕਦੀ ਵੀ ਇਨਫੈਕਸ਼ਨ ਨਹੀਂ ਹੁੰਦੀ, ਕਿਉਂਕਿ ਲੀਵਰ ਤੋਂ ਹੀ ਹੁੰਦਾ ਉਹ ਜਿਹੜੀ ਪਾਵਰ ਜੈਲ ਆ, ਇਨਫੈਕਸ਼ਨ ਤੋਂ ਹੁੰਦੀ ਆ। ਤੇ ਉਹ ਚੀਜ਼ ਵਰਤਣ ਦੇ ਨਾਲ ਤਾਂ ਤੁਹਾਡੇ ਕਦੀ ਫੋੜੇ ਫਿੰਸੜੀਆਂ ਕਬੂਤਰਾਂ ਦੇ ਨਿਕਲੂਗਾ ਹੀ ਨਹੀਂ। ਤੇ ਜੇ ਬਾਈ ਚਾਂਸ ਨਿਕਲ ਗਏ ਆ, ਉਹਦਾ ਕੀ ਹੱਲ ਆ? ਉਹਦਾ ਬਾਈ ਜਿਹੜੀ ਜਦੋਂ ਹਨਾ ਜੇ ਤਾਂ ਵੱਡੇ ਹੋ ਗਏ, ਜੇ ਛੋਟੇ ਛੋਟੇ ਹੀ ਆ, ਉਹ ਛੋਟੇ ਛੋਟਿਆਂ ਨੂੰ ਨਾ ਮਾੜਾ ਮਾੜਾ ਛਿੱਲ ਕੇ ਉਹਦੇ ਉੱਤੇ ਤੁਸੀਂ ਟੈਰਾਮਾਈਸਿਨ ਦਾ ਜਿਹੜਾ ਪਾਊਡਰ ਹੁੰਦਾ, ਟੈਟਰਾਸਾਈਕਲਿਨ ਦਾ, ਇੱਦਾਂ ਕੁਛ ਨਾ ਕਰਕੇ ਜਿਹੜਾ ਪੀਲਾ ਪੈਕਟ ਯਾਰ ਹੁੰਦਾ ਹਨਾ, ਉਹ ਤੁਸੀਂ ਉੱਤੇ ਇੱਦਾਂ ਚੁਟਕੀ ਜਿਹੀ ਭਰਨੀ ਆ ਤੇ ਉਹਦੇ ਉੱਤੇ ਲਾ ਦੇਣੀ ਆ। ਉਹਦੇ ਨਾਲ ਸੜ ਜੂਗਾ ਉੱਥੇ, ਜਮਾਂ ਹੀ ਸੜ ਜੂ ਉਹ, ਗਾਂਹ ਹੋਊਗਾ ਹੀ ਨਹੀਂ ਉਹਨਾਂ, ਇਨਫੈਕਸ਼ਨ ਖਤਮ ਕਰ ਦੇਣੀ ਉਹਨੇ। ਤੇ ਹੋਰ ਕੁਛ ਕਰਨ ਦੀ ਲੋੜ ਨਹੀਂ, ਬਾਹਲੀਆਂ ਚੀਜ਼ਾਂ ਲਾਉਣ ਦੀ ਲੋੜ ਨਹੀਂ। ਕਈ ਲਸਣ ਵੀ ਲਾ ਲੈਂਦੇ ਆ, ਚਲੋ ਉਹ ਵੀ ਵਧੀਆ ਚੀਜ਼ ਆ, ਲਸਣ ਨਾਲ ਵੀ ਸੈੱਟ ਹੋ ਜਾਂਦਾ। ਉਹ ਵੀ ਤਾਂ ਮਤਲਬ ਐਂਟੀਬਾਇਓਟਿਕ ਚੀਜ਼ਾਂ ਦੇ ਵਿੱਚ ਹੀ ਆਉਂਦਾ ਹਨਾ, ਲਸਣ ਵੀ ਜਾਂ ਕੁਛ ਵੀ ਲਾ ਲਓ, ਇੱਦਾਂ ਦੀ ਹਲਦੀ ਹੋ ਗਈ ਜਾਂ ਇਹ ਚੀਜ਼ਾਂ, ਉਹ ਵੀ ਰੇਸ਼ੇ ਨੂੰ ਸਾੜਦੀਆਂ, ਇਨਫੈਕਸ਼ਨ ਨੂੰ ਖਤਮ ਕਰਦੀਆਂ। ਉਹਦੇ ਨਾਲ ਤੁਸੀਂ ਆਹ ਟੈਰਾਮਾਈਸਿਨ ਦਾ ਜਿਹੜਾ ਪਾਊਡਰ ਹੁੰਦਾ ਨਾ, ਮਾੜਾ ਜਿਹਾ ਛਿੱਲ ਕੇ ਜ਼ਖਮ ਨੂੰ ਉਹਦੇ ਉੱਤੇ ਉਹ ਲਾ ਦਿਆ ਕਰੋ, ਉੱਥੇ ਹੀ ਸੜ ਜਾਂਦਾ ਉਹ। ਤੇ ਇਹੀ ਬਸ, ਹੋਰ ਕੋਈ ਵੱਡੀ ਇਹਦੀ ਕੋਈ ਹੈ ਨਹੀਂ ਵੀ ਬੱਚਿਆਂ ਨੂੰ ਉੱਥੇ ਹੀ ਹੁੰਦਾ ਹੀ ਨਹੀਂ। ਪਹਿਲੀ ਗੱਲ ਤਾਂ ਜੇ ਤੁਸੀਂ ਉਹ ਪਾਈ ਜਾਓਗੇ ਤਾਂ ਹੁੰਦਾ ਹੀ ਨਹੀਂ, ਜੇ ਹੋ ਜੇ ਤਾਂ ਉਹਦੇ ਉੱਤੇ ਉਹ ਲਾ ਦਿਆ ਕਰੋ, ਉਹਨਾਂ ਵੀ ਸੈੱਟ ਹੋ ਜਾਊਗਾ। ਤੇ ਆਹੀ ਬੱਬੇ ਗੱਲਾਂ ਬਾਤਾਂ ਹਨਾ, ਤੇ ਜੇ ਵਧੀਆ ਲੱਗਦੀਆਂ ਹੁੰਦੀਆਂ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦੀ ਵੀਡੀਓ ਲੱਗਦੀ, ਉਹਨਾਂ ਸਾਨੂੰ ਵੀ ਹੌਸਲਾ ਮਿਲਦਾ ਤੇ ਸਾਨੂੰ ਵੀ ਕੰਮ ਕਰਨ 'ਚ ਹੁੰਦਾ ਵੀ ਆਹ ਹਾਂ ਵੀਡੀਓ ਪਾਈਏ ਯਾਰ, ਆਪਾਂ ਨੂੰ ਰਿਸਪੌਂਸ ਵਧੀਆ ਮਿਲਦਾ, ਆਪਾਂ ਵਧੀਆ ਚੀਜ਼ਾਂ ਦੱਸਦੇ ਪਏ ਬੰਦਿਆਂ ਨੂੰ ਹਨਾ ਵੀ ਵਧੀਆ ਹੁੰਦੀਆਂ। ਤੇ ਜੇ ਕੋਈ ਫਾਇਦਾ ਮਿਲਦਾ ਹੁੰਦਾ ਤੇ ਉਹ ਵੀ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਵੀ ਹਾਂ ਆਪਾਂ ਚੀਜ਼ ਕੀਤੀ ਸੀ ਤੇ ਇਹਦੇ ਨਾਲ ਆਹ ਰਿਜ਼ਲਟ ਮਿਲਿਆ ਹਨਾ, ਜ਼ਰੂਰ ਦੱਸਿਆ ਕਰੋ ਵੀਰ। ਕਈ ਵੀਰ ਪਰਸਨਲ ਮੈਸੇਜ ਕਰ ਦਿੰਦੇ ਆ ਬਈ ਆਪਾਂ ਤੁਸੀਂ ਦੱਸਿਆ ਸੀ ਤਾਂ ਉਹਦਾ ਹੱਲ ਹੋ ਗਿਆ, ਉਹ ਤੁਸੀਂ ਉਸੇ ਵੀਡੀਓ ਦੇ ਥੱਲੇ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ ਇੱਕ ਵਾਰੀ ਹਨਾ। ਤੇ ਆਹ ਦੋ ਡੱਬੇ ਕਬੂਤਰੀਆਂ ਜਿਹੜੀਆਂ ਆਪਾਂ ਕੱਢੀਆਂ ਸੀ ਉਹ ਇਹ ਹੁਣ ਛੱਡਾਂਗੇ ਆਪਾਂ। ਤੇ ਪਿਛਲੇ ਸਾਲ ਆਹ ਕਬੂਤਰੀ ਜਿਹੜੀ ਆਪਣੀ ਅੱਗੇ ਗਈ ਚਿੱਟੀਆਂ ਅੱਖਾਂ ਦੀ, ਇਹਦਾ ਭਰਾ ਬਾਬੇ ਉਹ 5 ਬਾਜ਼ੀਆਂ ਜਿੱਤਿਆ, ਦੋ ਭਰਾ ਸੀ ਦੋਨੇ 5-5 ਬਾਜ਼ੀਆਂ ਜਿੱਤੇ ਇਹਦੇ। ਤੇ ਹੁਣ ਅੱਕ ਕੇ ਇਹਨੂੰ ਆਪਾਂ ਛੱਡਣਾ ਨਹੀਂ ਸੀ, ਪਰ ਹੁਣ ਕੱਢ ਲਈ ਇਹ ਕਬੂਤਰੀ। ਇਹ ਜਿਹੜੀ ਹੈ ਢਾਂਗੀ ਨੂੰ ਬਹੁਤ ਮੰਨਦੇ ਆ ਕਬੂਤਰ, ਘਰੇ ਵੀ ਤੇ ਬਾਹਰ ਵੀ। ਆ ਵੀ ਕਬੂਤਰੀ ਆ ਵੀ, ਇਹ ਜਿਹੜੀ ਨਸਲ ਹੁਣ ਆਪਾਂ ਇਸੇ ਕਰਕੇ ਕੱਢੀ, ਜੇ ਦੂਸਰਾ ਇੱਕ ਦੋ ਛੱਡੀ ਤਾਂ ਆਹ ਵਾਲੇ ਕਬੂਤਰ ਕੱਢਾਂਗੇ ਆਪਾਂ। ਬਾਕੀ ਅੱਗੇ ਤੋਂ ਆਪਾਂ ਘਰੇ ਵੀ ਮਤਲਬ ਕਰਾਂਗੇ ਕੋਸ਼ਿਸ਼ ਕਿ ਦੂਸਰਾ ਵਾਲੇ ਕਬੂਤਰ ਬਣਾਈਏ, ਵੀ ਕਬੂਤਰ ਛਤਰੀ ਨੂੰ ਮੰਨਣ ਘਰੇ ਹਨਾ। ਆਪਾਂ ਤਾਂ ਉਡਾਈ ਦਾ ਕਹਿਰ ਕੂਰ ਵਾਲੀਆਂ ਬਾਜ਼ੀਆਂ ਹੀ ਜ਼ਿਆਦਾ, ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਜਾਂ ਤਾਂ ਬੰਦੇ ਹੋਣ ਨਾ 5-7, ਫਿਰ ਬੰਦਾ ਦੂਸਰਾ ਵੀ ਛੱਡੀ ਜਾਂਦਾ, 2-4 ਬੰਦੇ ਜੇ ਬਾਹਰ ਰਹਿ ਵੀ ਗਏ ਸਵੇਰ ਨੂੰ ਕਬੂਤਰ ਫੜ ਕੇ ਲਿਆ ਸਕਦੇ ਆ। ਤੇ ਹੁਣ ਆਪਾਂ ਹੈਗੇ ਇਕੱਲੇ ਆ, ਦੋ ਜਾਣੇ ਆ, ਇੱਕ ਜਾਣੇ ਨੇ ਬਾਜੀ ਤੇ ਜਾਣਾ ਹੁੰਦਾ ਤੇ ਇੱਕ ਨੇ ਘਰੇ ਕਬੂਤਰ ਉਡਾਉਣੇ ਹੁੰਦੇ ਆ ਹਨਾ, ਉਹਦੇ ਕਰਕੇ ਦੂਸਰਾ ਵਾਲਾ ਪੰਗਾ ਘੱਟ ਲਈਦਾ। ਤੇ ਕੋਈ ਗੱਲ ਨਹੀਂ, ਪਰ ਅਗਲੇ ਸਾਲ ਆਪਾਂ ਜ਼ਰੂਰ ਬਣਾਵਾਂਗੇ। ਬਾਕੀ ਗੇਮ ਆਪਾਂ ਨੂੰ ਦੂਸਰਾ ਦਸਰਾ ਵਾਲੀ ਸਾਰੀ ਸਾਂਭਦੇ ਆ ਜਾਂ ਕੁਝ ਵੀ ਕਰ ਲਈਦਾ, ਬਸ ਪੰਗਾ ਕਿੱਥੇ ਆ, ਜਿਹੜੇ ਆਪਾਂ ਕਬੂਤਰ ਘਰੇ ਢਾਂਗੀ ਢੂੰਗੀ ਨੂੰ ਨਹੀਂ ਚਾੜਦੇ, ਆਪਾਂ ਬਣਾਈਦੇ ਕਹਿਰ ਵਾਲੇ ਕਬੂਤਰ, ਘਰੇ ਵਧੀਆ ਫੇਰ ਲਈਦੇ ਆ, ਘਰੇ ਵਧੀਆ ਉੱਡਦੇ ਆ ਤੇ ਉਹ ਛੱਡ ਲਈਦੇ ਆ। ਹੁਣ ਅਗਲੇ ਸਾਲ ਆਪਾਂ ਕਬੂਤਰ ਦੂਸਰ ਵਾਲੇ ਬਣਾਵਾਂਗੇ। ਕਬੂਤਰ ਇਹੀ ਦੂਸਰ ਵਾਲੇ ਬਣਨੇ ਆ, ਪਰ ਇਹਨਾਂ ਨੂੰ ਲਾਉਣ ਸਿਖਾਉਣਾ, ਹੱਥੀਂ ਦਾਣਾ ਦੂਣਾ ਦੇ ਕੇ ਮਤਲਬ ਲਾਉਣੇ ਪੈਣੇ ਆ, ਆਪਣੀ ਆਵਾਜ਼ ਤੇ ਲਾਉਣੇ ਪੈਣੇ ਆ, ਵੀ ਜਿਹੜੀ ਆਵਾਜ਼ ਸੁਣਦੇ ਮਿੰਟੋ ਮਿੰਟੀ ਛਤਰੀ ਨੂੰ ਭੱਜਣ। ਕਰੋ ਸ਼ੌਂਕ ਯਾਰ ਆਪਣੇ ਆਹ ਕਬੂਤਰ ਹੁਣ ਆਪਾਂ ਕੱਢਣੇ ਆ ਬਸ ਅਗਲੀਆਂ ਮਈ ਦੀਆਂ ਬਾਜ਼ੀਆਂ ਵਾਸਤੇ।
ਤੇ ਕਈ ਵੀਰ ਕਹਿੰਦੇ ਆ ਵੀ ਤੂੰ ਸ਼ੌਂਕ ਨਹੀਂ ਕਰਾਉਂਦਾ ਕਬੂਤਰਾਂ ਦਾ। ਬਾਈ ਮੈਂ ਥੋੜ੍ਹਾ ਬਾਹਲਾ ਦਿਖਾਉਂਦਾ ਰਹਿੰਦਾ ਤੇ ਬਾਕੀ ਕੋਈ ਚੱਕਰ ਨਹੀਂ ਵੀਰੇ, ਇਹ ਵੀ ਕਰਾ ਦਿਆ ਕਰਾਂਗੇ ਹਨਾ। ਅੱਜ ਆਪਾਂ ਸ਼ੌਂਕ ਹੀ ਕਰਾਉਂਦੇ ਕਬੂਤਰਾਂ ਦਾ ਤੇ ਸ਼ੌਂਕ ਕਰੋ ਤੁਸੀਂ ਅੱਜ ਵੀਡੀਓ ਦੇ ਵਿੱਚ ਸਾਰਾ ਆਪਾਂ ਸ਼ੌਂਕ ਹੀ ਕਰਾਉਣਾ ਕਬੂਤਰਾਂ ਦਾ। ਹੁਣ ਤੁਹਾਨੂੰ ਦਿਖਾਉਣਾ ਮੈਂ ਬਾਕੀ ਵਾਲੇ Kabootar ਵੀ, ਠੀਕ ਹੈ। ਇਹ ਆਪਣੇ ਜਿਹੜੇ Kabootar ਥੱਲੇ ਵਾਲੇ ਆ ਵੱਡੇ Kabootar, ਜਿਹੜੇ ਆਪਾਂ ਪਰ ਪੱਟ ਕੇ ਸਾਫ਼ ਕੀਤੇ ਸੀ ਨਾ, 10 ਪਰ ਸਾਫ਼, 10 ਪਰ ਆਪ ਪੱਟੇ ਸੀਗੇ, ਤੇ ਜਿਹੜੇ ਉੱਪਰ ਬਾਕੀ ਆ ਉਹ ਆਪੇ ਹੀ ਸਾਫ਼ ਹੋਏ ਆ। ਇਹ Kabootar ਆਪ ਸਾਫ਼ ਕੀਤੇ ਸੀ। ਤੇ ਆਹ ਬਾਬੇ ਬੱਚੇ ਆ ਹਨਾ, ਇਹ ਤਾਂ ਮੈਂ ਪਹਿਲਾਂ ਵੀ ਤੁਹਾਨੂੰ ਸ਼ੌਂਕ ਕਰਾਤਾ। ਸਾਰੇ ਬੱਚੇ ਖੁੱਡਾ ਸਾਫ਼ ਕਰਨ ਵਾਲਾ ਹੋਇਆ ਮਾੜਾ ਜਿਹਾ, ਕੋਈ ਜ਼ਿਆਦਾ ਗੰਦ ਨਹੀਂ ਵੈਸੇ, ਬਿੱਠਾਂ ਹਲਕੀਆਂ ਫੁਲਕੀਆਂ ਤੇ ਚਲੋ ਕਰਦੇ ਹੀ ਆ ਹਨਾ। ਤੇ ਇਹ ਪੱਟ ਕੇ ਆਪਣੇ ਗਾਂਹ ਜਿੱਦਾਂ ਹੁਣ ਤਾਂ ਉਡਾਉਣੇ ਵੀ ਨਹੀਂ ਹੈਗੇ ਇਹ ਬੱਚੇ ਆਪਾਂ, ਹੁਣ ਗਾਂਹ ਜਿੱਦਾਂ ਆਪਣੇ ਜੁਲਾਈ ਜਲੂਈ ਵਾਲੀਆਂ ਜਾਂ ਜੂਨ ਦੇ ਐਂਡ ਉਂਡ ਦੇ ਬੱਚੇ ਕੰਮ ਆ ਜਾਣਗੇ ਆਪਣੇ। ਜੁਲਾਈ ਦੇ ਕੰਮ, ਉੱਦਾਂ ਦਾ ਕੰਮ ਸਹੀ ਮੈਨੇ ਜਾਂ ਜੁਲਾਈ ਮਹੀਨੇ 'ਚ ਕੰਮ ਆਉਣਗੇ ਦੂਸਰਾ ਦੂਸਰਾ ਵਾਲੇ। ਇਹਨਾਂ ਨੂੰ ਵਧੀਆ ਤਰੀਕੇ ਨਾਲ ਹੁਣ ਤਿਆਰ ਕਰਾਂਗੇ ਦੂਸਰਾ ਵਾਸਤੇ, ਇਹਨਾਂ ਨੂੰ ਘਰੇ ਲਾਵਾਂਗੇ ਛਤਰੀ ਤੇ ਪੂਰੇ ਪ੍ਰੋਪਰ ਦੂਸਰ ਵਾਲੇ Kabootar ਬਣਾਵਾਂਗੇ ਜਿੰਨੇ ਵੀ ਆ। ਤੇ ਆਹ ਕਬੂਤਰੀਆਂ ਬਾਬਿਓ ਜਿਹੜੀਆਂ ਆਪਾਂ ਨਵੀਆਂ ਕੱਢੀਆਂ ਤੇ ਕੱਢਣੀਆਂ ਵੀ ਆ ਹਨਾ, ਪਹਿਲਾਂ ਵੀ ਦਿਖਾਤੀਆਂ ਤੇ ਹੁਣ ਵੀ ਦੇਖ ਲਓ। ਆਹ ਰੰਗ ਰੁੰਗ ਲਾਇਆ ਸੀ ਅੱਜ, ਤੇ ਇਹ ਰੰਗ ਕਾਲਾ ਲਿਆਂਦਾ ਸੀ ਪਹਿਲਾਂ ਤਾਂ ਤੋਤੀਆ ਜਿਹਾ ਸੀਗਾ, ਹੋਰ ਤਰ੍ਹਾਂ ਦਾ ਸ਼ੇਡ ਤਾਂ ਹੁਣ ਵੀ ਮਾਰਦਾ ਇਹ, ਮਹਿੰਦੀ ਜਿਹੇ ਰੰਗ ਦੀ ਵਿੱਚ ਵਿੱਚ, ਉੱਦਾਂ ਕਾਲਾ ਰੰਗ ਆ, ਸ਼ੇਡਾਂ ਦੋ ਮਾਰੀ ਜਾਂਦਾ। ਇਹਦੇ ਵੀ ਪੋਟੇ ਤੇ ਸਾਰੀਆਂ ਤੇ ਲਾਤਾ ਮਤਲਬ ਰੰਗ ਇਹਨਾਂ ਦੇ। ਉਹ ਬੱਚਾ ਛੱਡਿਆ, ਇਹ ਡਰਦੀਆਂ ਥੱਲੇ ਨਹੀਂ ਸੀ ਉਤਰਦੀਆਂ ਕਿਉਂਕਿ ਨਵੇਂ ਖੁੱਡੇ 'ਚ ਛੱਡੀਆਂ ਸੀ ਉੱਤੋਂ ਲਿਆ ਕੇ। ਇੱਧਰ ਪਹਿਲਾਂ ਖਾਨੇ ਸੀਗੇ ਆਪਾਂ, ਜਿਹੜੀ ਆ ਡੋਲੀ ਜੀ ਬਾਹਰ ਕੱਢਦੀ ਸੀ ਆ, ਇੱਧਰ ਉਹ ਸੀਗੇ, ਤੇ ਉਹ ਬੱਚਾ ਹੁਣ ਛੱਡਿਆ, ਇਹਦੇ ਕਰਕੇ ਥੱਲੇ ਆ ਕੇ ਦਾਣਾ ਖਾਂਦੀਆਂ। ਦਾਣੇ ਚੱਕਣ ਲੱਗਾ ਮੈਂ ਮੋਹਰੇ ਉਹਨਾਂ ਦੇ, ਤੇ ਟਰੇ ਚੱਕ ਹੀ ਦਿੰਦੇ ਆ ਬਾਬੇ ਦਾਣਿਆਂ ਵਾਲੀ, ਵਿੱਚੋਂ ਦਾਣਾ ਹੋਰ ਖਾ ਲੈਂਦੇ ਆ ਤੇ ਕਣਕ ਛੱਡ ਦਿੰਦੇ ਆ। ਇਹ ਵੀ ਨੁਕਸਾਨ ਆ। ਪਹਿਲਾਂ ਕਣਕ ਕੱਲੀ ਪਾਇਆ ਕਰਾਂਗੇ ਕੱਲ੍ਹ ਤੋਂ, ਜਦੋਂ ਕਣਕ ਹੁਣ ਖਾ ਗਏ ਬਾਕੀ ਦਾ ਦਾਣਾ ਫੇਰ ਪਾਇਆ ਕਰਾਂਗੇ। ਚਲੋ ਬਾਬਿਓ, ਆਹ ਉੱਪਰ ਵਾਲੀਆਂ ਮਾਦੀਆਂ ਇਹ ਵੀ ਆਪ ਪੱਟ ਕੇ ਸਰ ਕੀਤੀਆਂ, ਬਸ ਰੈਡੀ ਹੋ ਗਈਆਂ ਇਹ, ਤੇ ਇਹਨਾਂ ਨੂੰ ਵੀ ਕੱਢਦੇ ਆ ਹੁਣ ਬਸ। ਪਹਿਲਾਂ ਬਾਕੀ ਵਾਲੇ ਛੱਡ ਲਈਏ ਨਾ, ਇਹ ਆਪਣਾ ਦੂਜਾ ਪੂਰਾ ਜਿਹੜਾ ਇਹ ਵਾਲਾ। ਆਹ ਕਬੂਤਰੀ ਆਪਣੀ ਪਿਛਲੇ ਸਾਲ 2 ਬਾਜ਼ੀਆਂ ਜਿੱਤੀ ਆ, ਇੱਕ ਵਾਸ਼ਿੰਗ ਮਸ਼ੀਨ ਜਿੱਤੀ ਆ, ਉਹ ਵੀ ਦਿਖਾਉਣਾ ਤੁਹਾਨੂੰ ਥੱਲੇ ਪਈ ਆ। ਤੇ ਬਾਕੀ ਵੀ ਹਨਾ, ਇੱਕ ਤੇ ਖਰੇ ਪੱਖਾ ਜਿੱਤੀ ਸੀ, ਇਹ ਰਹੀ ਵਧੀਆ ਸੀਗੀ, ਇਹ ਪਰਚੀਆਂ ਪਈਆਂ ਸੀ ਉੱਥੇ, ਤੇ ਤੀਜਾ ਨੰਬਰ ਨਿਕਲਿਆ ਸੀ ਆਪਾਂ ਨੂੰ। ਉਹਦਾ ਉੱਡੀ ਇਹ ਵੱਧ ਸੀ ਸਾਰਿਆਂ ਨਾਲੋਂ। ਇਹ ਕਬੂਤਰੀ ਆਪਣੀ ਐਂਡ ਤੇ ਟਾਂਗੀ ਚਾੜੀ ਸੀ ਸਾਰਿਆਂ ਨਾਲੋਂ ਬਾਅਦ ਚੋਂ। ਆਹ ਆਪਣੀ ਉਹ ਸ਼ਦੈਣ ਜੀ ਜਿਹੜੀ ਘਰੇ ਘੱਟ ਉੱਡਦੀ ਆ, ਇਹਨੂੰ ਇੱਦਾਂ ਹੀ ਸਾਂਭ ਕੇ ਨਾ ਇਹਨੂੰ ਇੱਦਾਂ ਹੀ ਬਾਜੀ ਛੱਡ ਦੇਣਾ ਆਪਾਂ ਲਿਜਾ ਕੇ, ਦੇਖਦੇ ਕੀ ਕਰਦੀ ਆ। ਕਿਉਂਕਿ ਇੱਕ ਦਿਨ ਡਾਈ ਸੀਗੀ ਤੇ ਇਹ ਕਬੂਤਰੀ ਘਰੇ 4:30 ਵਜੇ ਆ ਗਈ, ਧੱਕਾ ਜਿਹਾ ਕੀਤਾ ਸੀ ਬਸ, ਹਲੇ ਬਹਿਣ ਨਹੀਂ ਦਿੱਤੀ, ਥੋੜ੍ਹਾ ਜਿਹਾ ਗੁੱਸੇ ਜਿਹੇ ਨਾਲ ਪਰ ਜੇ ਗਰਮ ਹੋ ਗਏ ਤੇ ਕਬੂਤਰੀ ਬਹੁਤ ਸੋਹਣੀ ਚੱਲ ਕੇ ਆਈ, ਫਿਰ ਰੋਕ ਦਿੱਤੀ ਸੀ ਬਾਅਦ ਚੋਂ। ਫਿਰ ਹੁਣ ਇਹਨੂੰ ਗਰਮੀਆਂ 'ਚ ਕੱਢਾਂਗੇ ਇਹਨੂੰ ਲੋ ਦੇ ਵਿੱਚ ਪੂਰੇ, ਇਹ ਡੰਡਾ ਫੇਰਾਂਗੇ ਚੰਗੀ ਤਰ੍ਹਾਂ ਰੱਖ ਕੇ। ਤੇ ਆਹ ਆਪਣੀ ਡੰਡੇ ਵਾਲੀ ਦੀ ਭੈਣ ਜਿਹੜੀ ਆਪਾਂ ਉਦਣ ਛੱਡੀ ਦੂਸਰਾ 'ਚ ਪੈ ਗਈ ਕਬੂਤਰੀ, ਬੈਠੀ ਨਹੀਂ ਆਪਣੀ ਡੰਡਿਆਂ ਵਾਲੀ, ਆਹ ਉਹਦੀ ਭੈਣ ਆ, ਇਹ ਵੀ ਹੁਣ ਕੱਢਾਂਗੇ ਆਪਾਂ ਅਗਲੀਆਂ ਬਾਜ਼ੀਆਂ ਵਾਸਤੇ।
ਤੇ ਆਹ ਆਪਣੇ ਬਾਬੇ Kabootar ਆ, ਇਹਨਾਂ ਦਾ ਵੀ ਦਾਣਾ ਚੱਕਣਾ ਮੂਹਰਿਓ। ਮੈਂ ਪਾ ਕੇ ਸ਼ਹਿਰ ਚਲ ਗਿਆ, ਥੋੜ੍ਹਾ ਜਿਹਾ ਬੈਂਕ ਦਾ ਕੰਮ ਸੀਗਾ, ਉਹ ਕਰਾ ਕੇ ਆਇਆ। ਇਹ ਵੀ ਕਣਕ ਹੀ ਇਹਨਾਂ ਨੂੰ ਪਾਉਂਦੇ ਪਏ ਇਕੱਲੀ, ਹਜੇ ਆਪਾਂ ਥੋੜ੍ਹੇ ਦਿਨ ਕਣਕ ਹੀ ਪਾਉਣੀ ਆ। ਇਹਨਾਂ ਦਾ weight ਬਣਾਉਣਾ ਕਬੂਤਰਾਂ ਦਾ, ਥੋੜ੍ਹਾ ਜਿਹਾ ਵਧੀਆ ਬਣ ਗਿਆ ਉਹਦਾ weight। ਤੇ ਆਹ ਚੈੱਕ ਕਰੋ ਜਰਾ, ਆਹ ਵੀ Kabootar ਜਿਹੜੇ ਆਪਣੇ ਆਪ ਸਰ ਹੋਏ ਆ ਤੇ ਇਹ ਹੁਣ ਆਪਾਂ ਕੱਢਣੇ ਆ। ਤੇ ਆਹ ਬੈਠੇ Kabootar ਕੁਛ, ਇਹ ਵੀ Kabootar ਹੁਣ ਆਪਾਂ ਛੱਡਾਂਗੇ। ਖੁੱਡੇ ਠੰਡੇ ਆ ਉੱਪਰ, ਵੈਸੇ ਅਸੀਂ ਕਿਹਾ ਸੀ ਤਪਣਗੇ, ਪਰ ਹਜੇ ਤਾਂ ਚਲੋ ਇੱਦਾਂ ਕੋਈ ਹੈ ਨਹੀਂ, ਹਵਾ ਨਿਕਲਦੀ ਆ, ਐਨ ਕਰੋਸ ਹੁੰਦੀ ਆ, ਠੰਡੀ ਹਵਾ ਚੱਲਦੀ ਇੱਥੇ ਵਧੀਆ। ਛੱਡੇ ਆਪਾਂ ਥੋੜ੍ਹੇ 8 8 10 10 ਹੀ ਆਪਣੇ ਹਰ ਇੱਕ ਖੁੱਡੇ ਦੇ ਵਿੱਚ Kabootar, ਜ਼ਿਆਦਾ ਨਹੀਂ ਆ। ਸਿਰਫ ਵੱਡੇ ਜਾਨਵਰ ਹੀ ਆਪਣੇ ਥੋੜ੍ਹੇ ਸੰਘਣੇ ਜਿਹੇ ਜ਼ਿਆਦਾ ਕੀਤੇ ਹੋਏ ਆ, ਜ਼ਿਆਦਾ ਆ। ਕੋਈ ਨਹੀਂ, ਆ ਬਾਜ਼ੀਆਂ ਬੂਜੀਆਂ ਛੱਡ ਕੇ ਵੀ ਥੱਲੇ ਲੈ ਜਾਣੇ ਆ, ਖੁੱਡਾ ਆਪਣਾ ਵਿਹਲਾ ਹੋ ਜਾਣਾ, ਫਿਰ ਉਹਨਾਂ 'ਚੋਂ ਵੱਡੇ Kabootar ਇੱਥੇ ਲਿਆ ਕੇ ਪਾ ਦਾਂਗੇ, ਹਨਾ। ਤੇ ਹਣਾ ਵਾਲਾ ਸ਼ਬਦ ਬਾਹਲਾ ਹੀ ਚੜ੍ਹ ਗਿਆ ਯਾਰ, ਹਨਾ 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 ਹੋਣ ਲੱਗ ਪਈ ਹੁਣ। ਕੋਈ ਚੱਕਰ ਨਹੀਂ, ਆਪ ਹੀ ਹਟ ਜਾਣਾ ਹੌਲੀ ਹੌਲੀ, ਕਿਉਂਕਿ ਜ਼ਿਆਦਾ ਵੀ ਆਪਾਂ ਹਣਾ ਹਣਾ ਕਰਦੇ ਤਾਂ ਬੁਰਾ ਜਿਹਾ ਲੱਗਦਾ। ਕਈਆਂ ਤਾਂ ਹੋਰ ਵੀ ਵੀਡੀਓ ਦੇਖੀ ਦੀ ਆ ਤੇ ਉਹਦੇ ਵਿੱਚ ਵੀ ਇਹ ਚੱਕਰ ਪੈਂਦਾ ਰਹਿੰਦਾ। ਆਹ ਕਬੂਤਰੀਆਂ ਬਾਬਿਓ ਆਪਣੀਆਂ, ਚਿੜੀਆਂ ਤੋਤੇ, ਇਹ ਪਾਰੀਆਂ ਸ਼ਾਰੀਆਂ ਕਰੀ ਜਾਂਦੇ ਆ। ਆਹ ਖੁੱਡਿਆਂ 'ਚੋਂ ਆਪਾਂ Kabootar ਕੱਢਣੇ ਆ ਬਸ। ਇਹ ਖੁੱਡੇ ਤਪੂਗੇ ਗਰਮੀ 'ਚ, ਇਹ ਤਾਂ ਟੈਂਪਰੇਰੀ ਸਿਆਲਾਂ ਨੂੰ ਆਪਣੇ ਕੰਮ ਆ ਜਾਂਦੇ ਆ। ਖੁੱਡਾ ਵੀ ਸਾਫ਼ ਕਰਨ ਵਾਲਾ ਹੋਇਆ ਉੱਦਾਂ, ਇਹ ਬਾਹਲਾ ਮਿੱਟੀ ਮੁੱਟੀ ਪਾਈ ਸੀ ਉੱਪਰ, ਪਿੱਠਾ ਕਰਤੀ ਇਹਨਾਂ ਨੇ। ਇਹ ਆਪਣੇ ਵੱਡੇ Kabootar ਆ ਜੋੜੀਆਂ ਵਾਲੇ, ਕਰੋ ਸ਼ੌਂਕ ਯਾਰ। ਇਹ ਕੱਢ ਲੈਣੇ ਇਹਨਾਂ 'ਚੋਂ ਆਪਾਂ Kabootar. ਆਹ ਆਪਣਾ ਸੈਟਅਪ ਆ, ਇਹ ਤਾਂ ਤੁਸੀਂ ਡੇਲੀ ਦੇਖਦੇ ਹੀ ਆ ਵੀਡੀਓ ਦੇ ਵਿੱਚ। ਲੋ ਵੀ ਟੈਂਕੀ ਭਰ ਗਈ, ਪਹਿਲਾਂ ਟੈਂਕੀ ਬੰਦ ਕਰਾਈਏ। ਤੇ ਹਨੇਰੀ ਦੱਸਿਓ ਕਿਹਦੇ ਕਿਹਦੇ ਵੱਲ ਚੱਲਦੀ ਪਈ ਆ। ਬਾਹਲੀ ਬਾਬੇ ਤੂਫਾਨ ਹੀ ਚੱਲਣ ਡਿਆ, 2-3 ਦਿਨ ਹੋ ਗਏ Kabootar ਵੀ ਉਡਾਏ ਗਏ। ਤੇ ਕਮ ਸੇ ਕਮ ਇਹਨਾਂ ਤੇ ਆਪਾਂ ਵੀਡੀਓ ਬਣਾਉਣੀ ਹੁੰਦੀ ਆ, ਤੇ ਵੀਡੀਓ ਤਾਂ ਹੀ ਬਣਾਵਾਂਗੇ ਜੇ ਮੌਸਮ ਲੱਗੂਗਾ ਤੇ Kabootar ਉਡਾ ਕੇ, ਹਨਾ। ਇਸ ਕਰਕੇ Kabootar ਵਿਹਲੇ ਬੈਠੇ ਆ ਤੇ ਵੀਡੀਓ ਕੀ ਬਣਾਈਏ, ਹਨਾ ਆਪਾਂ। ਬਾਕੀ ਹੁਣ ਨੁਕਤਿਆਂ ਦੀਆਂ ਚੱਲਾਂਗੇ ਓਨੇ ਦਿਨ ਜਿੰਨੇ ਦਿਨ Kabootar ਨਹੀਂ ਕੱਢਦੇ, ਜਦੋਂ ਮੌਸਮ ਸਾਫ਼ ਹੋ ਜਾਊਗਾ। ਸਵੇਰ ਦੀ ਹਵਾ ਚੱਲਣ ਡਈ ਆ, ਦਰਖਤ ਵੀ ਟੁੱਟ ਟੁੱਟ, ਲਾਈਟ ਵੀ ਨਹੀਂ ਆਈ, ਲਾਈਟ ਵੀ ਹੁਣ ਆਈ ਆ। ਓਕੇ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਪਣਾ ਜਿਹੜਾ ਵੀ ਆਪਣੇ ਨੁਕਤੇ ਆਪਾਂ ਦੱਸੇ ਹੁੰਦੇ, ਉਹਨਾਂ ਤੁਹਾਡੇ ਕਬੂਤਰਾਂ ਦਾ ਕੋਈ ਹੱਲ ਹੁੰਦਾ ਤੇ ਉਸ ਵੀਡੀਓ ਥੱਲੇ ਜਾ ਕੇ ਤੁਸੀਂ ਆਪਣਾ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਆਪਾਂ ਜਿਹੜੀ ਆਹ ਚੀਜ਼ ਵਰਤੀ ਸੀ ਤੇ ਇਹਦੇ ਨਾਲ ਆਹ ਹੱਲ ਹੋਇਆ ਸੀ। ਤੇ ਓਕੇ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ।